ਦੋਆ ਫੋਰਮਾਂ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ ਉਹਨਾਂ ਨੂੰ 23 ਸਵਾ ਦਿਨ ਹੋ ਚੁੱਕਾ ਵਾ ਚੜ੍ਹਦੀ ਕਲਾ 'ਚ ਮੋਰਚੇ ਚੱਲ ਰਹੇ ਹਨ ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ ਅੱਜ ਤੇ ਇਹ ਲੋਗੇ ਸਾਰੇ ਸਾਡੇ ਸੂਬੇ ਦਿੱਲੀ ਵੱਲੋਂ ਚੱਲਣਗੇ ਕਿਉਂਕਿ ਦੇਖੋ ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ ਕੋਈ ਥੋੜਾ ਵਿਹਾਰ ਤੋਂ ਚੱਲਦਾ ਅਜੇ ਤਾਂ ਪਹੁੰਚੇ ਨਾ ਸਾਊਥ ਇੰਡੀਆ ਵਾਲੇ ਤਾਂ 3 ਦਿਨ ਬਾਅਦ ਪਹੁੰਚ ਸਕਦੇ ਆ ਰਾਜਸਥਾਨ ਵਾਲੇ ਵੀ ਨਹੀਂ ਪਹੁੰਚ ਸਕਦੇ ਜੇ ਕੋ ਪੈਦਲ ਚੱਲੂਗਾ ਤੇ ਉਹ ਵੀ ਲੇਟ ਆ ਤੇ ਸਾਰੀ ਤਸਵੀਰ 7 8 9 10 ਤੱਕ ਕਲੀਅਰ ਹੋ ਤੋ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਜਿਵੇਂ ਧਾਰਾ 144 ਜੜੀਆ ਉਹ ਜੰਤਰ ਮੰਤਰ ਤੇ ਲਾਤੀਆ ਦਿੱਲੀ ਚ ਲਾਤੀਆ ਤੇ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਰੇਲ ਤੋਂ ਉਤਰ ਲਗਾ ਤੇ ਫਿਰ ਇਹ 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 ਚਿਹਰਾ ਨੰਗਾ ਨਾ ਹੋਇਆ ਪੇ ਕਹਿੰਦੇ ਸੀ ਵੀ ਟਰੈਕਟਰ ਟਰਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਧਾਨੀ ਚਾਹਤੋ ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ ਅਜੇ ਕਿਸਾਨ ਕਦੋਂ ਪਹੁੰਚਦੇ ਤੇ ਪਤਾ ਲੱਗੂ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਪੂਰੀ ਦੁਨੀਆ ਦੇਖੇ ਵੀ ਮੋਦੀ ਸਰਕਾਰ ਕੇ ਚੁਣੀ ਹੋਈ ਸਰਕਾਰ ਵਾਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ ਇੱਕ ਜਿਵੇਂ ਡਿਕਟੇਟ ਕਰੀ ਦਿਆ ਵੀ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਨਹੀਂ ਦੇਣਾ ਪਹਿਲਾਂ ਇਹਨਾਂ ਨੂੰ ਸਾਡੇ ਟਰਾਲੀਆਂ ਤੇ ਟੈਂਕ ਟਰੈਕਟਰ ਟੈਂਕ ਕਰਕੇ ਲੱਗਦੇ ਸੀ ਟਰਾਲੀ ਪਤਨ ਨੂੰ ਮੋਰਚੀ ਵਰਗੀ ਲੱਗਦੀ ਸੀ ਇੱਕ ਤਾਂ ਛੜਦਾ ਹੁਣ ਸਾਡੇ ਜਿਹੜੇ ਕਿਸਾਨ ਪਹੁੰਚ ਰਹੇ ਇਹਨਾਂ ਨੂੰ ਕੀ ਲੱਗਦੇ ਆ ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰਚਪਰੀ ਬੈਰੀਕੇਟਿੰਗ ਕਿਉਂ ਆ ਸਰਪਸਟਾ ਤੁਸੀਂ ਖੋਲ ਦਿਓ ਸਾਰੀ ਦਿੱਲੀ ਹੁਣ ਜਦੋਂ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਤਾਂ ਸ਼ੰਭੂ ਬਾਰਡਰ ਤੇ ਖਨੌਰੀ ਤੇ ਬਾਰਡਰਾਂ ਤੇ ਬੈਣਾ ਜਿੰਨਾ ਤੱਕ ਤੁਸੀਂ ਰਾਹ ਨਹੀਂ ਖੋਲਦੇ ਫਿਰ ਦਿੱਲੀ ਦੇ ਵਪਾਰੀਆਂ ਨੂੰ ਦਿੱਲੀਆ ਦੇ ਲੋਕਾਂ ਨੂੰ ਕਿਉਂ ਤੰਗ ਕਰਦੇ ਹਰਿਆਣੇ ਵਿੱਚ ਜਿਹੜੀ 70000 ਫੋਰਸ ਲਾਈ ਹੋਈ ਆ ਦਸੈਨਿਕ ਫੋਰਸ ਹਰਿਆਣੇ ਨੂੰ ਕੋ ਤੰਗ ਕੀਤਾ ਜਿਹੜੇ ਸਾਡੇ ਬਾਰਡਰ 23 ਦਿਨ ਹੋ ਗਏ 5 ਦਿਨ 28 ਦਿਨਾਂ ਦੇ ਬੰਦ ਨੇ ਸਾਡੇ ਪੰਜਾਬ ਦਾ ਘਾਟਾ ਵਪਾਰੀਆਂ ਦਾ ਘਾਟਾ ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ ਇਹ ਕਿਉਂ ਬੰਦ ਕੀਤਾ ਇਹਦਾ ਕੇਂਦਰ ਜਵਾਬ ਦੇਵੇ ਕੇਂਦਰ ਮੰਗਾ ਮੰਨਣ ਵਾਸਤੇ ਸੀਰੀਅਸ ਨਹੀਂ ਹੈਗਾ ਕੇਂਦਰ ਸਾਨੂੰ ਵੰਗਾਰ ਰਿਹਾ ਵੀ ਤੁਸੀਂ ਲੰਮਾ ਮੋਰਚਾ ਚਲਾਓ ਫਿਰ ਮਰਦਾ ਕੀ ਨਹੀਂ ਕਰਦਾ ਉਦੋਂ ਤੱਕ ਮੋਰਚਾ ਚਲਾਵਾਂਗੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ